ਵਾਜਲ ਕਨੇ ਸਰਹੱਦ ਦੀ ਪਿੰਡ ਦੋਨਾ ਨਾਨਕਾ ਦੇ ਰਹਿਣ ਵਾਲੇ ਪੀੜਤ ਕਿਸਾਨ ਪਰਿਵਾਰ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਮਦਦ ਦੀ ਗੁਹਾਰ ਲਗਾਈ ਹੈ। ਕਿਸਾਨ ਮੋਹਨ ਸਿੰਘ ਅਤੇ ਉਹਨਾਂ ਦੇ ਲੜਕੇ ਸ਼ੰਕਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੀ 1.5 ਗਿੱਲਾ ਜ਼ਮੀਨ ਵਿੱਚ ਰੇਤਾ ਪੜ ਗਿਆ ਹੈ। ਇਹ ਰੇਤਾ ਬਾਰੀਕ ਹੋਣ ਕਾਰਨ ਕੋਈ ਇਸ ਨੂੰ ਮੁਫਤ ਵਿੱਚ ਚੱਪੜ ਨੂੰ ਤਿਆਰ ਨਹੀਂ ਹੋ ਰਿਹਾ ਹੈ। ਪੀੜਤ ਪਿਓ ਪੁੱਤਰ ਨੇ ਦੱਸਿਆ ਕਿ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਸੰਸਦ ਮੈਂਬਰ ਸਨ ਤਾਂ ਉਹ ਉਹਨਾਂ ਦੇ ਘਰ ਆਏ ਸਨ। ਪਰ ਹੁਣ ਮੁੱਖ ਮੰਤਰੀ ਬਣਨ ਤੇ ਉਹਨਾਂ ਦੀ ਕੋਈ ਸਾਰ ਨਹੀਂ ਲਈ ਜਾ ਰਹੀ ਉਹਨਾਂ ਕਿਹਾ ਕਿ ਉਹ ਕਈ ਦਿਨਾਂ ਤੋਂ ਚੱਕਰ ਲਗਾ ਰਹੇ ਹਨ ਪਰ ਕੋਈ ਉਹਨਾਂ ਦੀ ਮਦਦ ਨਹੀਂ ਕਰ ਰਿਹਾ ਉਹਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦੀ ਜ਼ਮੀਨ ਵਿੱਚੋਂ ਰੇਤਾ ਕਢਵਾ ਕੇ ਉਸ ਨੂੰ ਪੱਧਰ ਕਰਵਾਇਆ ਜਾਵੇ ਤਾਂ ਜੋ ਉਹ ਆਪਣੀ ਕਣਕ ਦੀ ਬਿਜਾਈ ਕਰ ਸਕਣ ਮੇਰਾ ਨਾਮ ਸ਼ੰਕਰ ਸਿੰਘ ਹੈ ਪਿੰਡ ਦੋਨਾ ਨਾਲ ਕਮਾਤਮਨਗਰ ਦੇ ਰਹਿਣ ਵਾਲਾ ਅੱਗੇ ਸਾਡੇ ਘਰੇ ਭਗਵੰਤ ਮਾਨ ਸਾਹਿਬ ਜੀ ਆਏ ਸੀ ਉਹਦਾ ਐਮਪੀ ਸੀ ਹੁਣ ਮੁੱਖ ਮੰਤਰੀ ਬਣ ਗਏ ਨੇ ਹੁਣ ਸਾਨੂੰ ਕੋਈ ਜਾਣਦਾ ਨਹੀਂ ਅਸੀਂ ਉਹਨੂੰ ਬਹੁਤ ਵਾਰੀ ਅਸੀਂ ਕਿਹਾ ਸੀ ਪੀਮਾਨ ਸਾਹਿਬ ਸਾਡੇ 1 ਰੀ ਪਿੰਡ ਦੋਨਾਂ ਨਾਲਾਂ ਵਿੱਚ ਗੇੜਾ ਲਗਾਓ ਪਰ ਨਹੀਂ ਆਏ ਸਾਡੇ 1.5 ਕਿੱਲੇ ਵਿੱਚ ਰੇਤਾ ਪੈ ਗਿਆ ਹੈ ਕਿਤੇ 4 ਫੁੱਟ ਕਿਤੇ 2 ਫੁੱਟ ਕਿਤੇ 3 ਫੁੱਟ ਸਾਡੀ ਕੋਈ ਸੈਤਾਨੀ ਹੋ ਰਹੀ ਤੇ ਸਾਡੀ ਜ਼ਮੀਨ ਦੇ ਵਿੱਚ ਉਹ ਰੇਤਾ ਕਢਵਾਇਆ ਜਾਵੇ ਤੇ ਸਾਡੀ ਜ਼ਮੀਨ ਸਾਨੂੰ ਬਣਾ ਤੇ ਦਿੱਤੀ ਜਾਵੇ ਅਸੀਂ ਦੋ ਪ੍ਰਾਹ ਐ ਸਾਡਾ ਡੈਡੀ ਬਜ਼ੁਰਗ ਏ ਤੇ ਅਸੀਂ ਕੰਮ ਕਾਰ ਨਹੀਂ ਕਰ ਸਕਦੇ ਸਾਨੂੰ ਇਸ ਇਹ ਜੋ ਡੇੜ ਕਿੱਲੇ ਵਿੱਚੋਂ ਜ਼ਮੀਨ ਵਿੱਚੋਂ ਸਾਡੀ ਫਸਲ ਹੁੰਦੀ ਸੀ ਕਿੰਨੇ ਨਾਲ ਅਸੀਂ ਗੁਜ਼ਾਰਾ ਕਰਦੇ ਸੀ ਹੁਣ ਇੱਥੇ 3-4-4 ਫੁੱਟ ਰੇਤਾ ਪਾ ਗਿਆ ਹੈ ਹੁਣ ਸਾਡੀ ਕਣ ਕੀ ਹੋਣੀ ਅਸੀਂ ਕਿਤੂ ਖਾਵਾ ਤੇ ਕਿਵੇਂ ਗੁਜ਼ਾਰਾ ਕਰਾਂ ਤੇ ਮੈਂ ਤਾਂ ਮਾਨ ਸਾਹਿਬ ਅੱਗੇ ਇਹ ਧੰਨਵਾਦ ਕਰਦਾ ਹਾਂ ਕਿ ਮਾਨ ਸਾਹਿਬ ਸਾਡੀ ਸਰਕਾਰ ਵੱਲੋਂ ਕੋਈ ਸਹਾਇਤਾ ਕੀਤੀ ਜਾਵੇ ਸਾਡਾ ਖੇਤ ਵਿੱਚੋਂ ਰੇਤਾ ਕਢਾਇਆ ਜਾਵੇ ਮੇਰਾ ਨਾਮ ਹੈ ਮੋਹਨ ਸਿੰਘ ਪਿੰਡ ਦੋਣਾ ਨਾਲ ਕਮਾਤ ਮਿਲਾਂਗਾ ਜਿੱਥੇ ਆਮ ਭਗਵੰਤ ਮਾਨ ਵੀ ਸਾਡੇ ਘਰ ਵਿੱਚ ਆਇਆ ਸੀ ਤੇ ਮੁੰਡੇ ਵੀ ਮੇਰੇ ਉਜੇ ਤੇ ਸਾਡੀ ਜ਼ਮੀਨ ਦੇ ਵਿੱਚੋਂ ਰੇਤਾ ਕਹਿੰਦੇ ਨੂੰ ਬਰੀਕ ਇਹ ਪਸੰਦ ਨਹੀਂ ਲੋਕ ਕਰਦਾ ਸੀ ਕਹਿੰਦੇ ਮੁਕਤੀ ਚਾਰਜ ਹੈ ਉਹ ਸਰਕਾਰ ਕੋ ਸਾਡੀ ਇਹ ਮੰਗ ਹੈ ਕਿ ਸਾਨੂੰ ਜ਼ਮੀਨ ਬਣਾ ਕੇ ਦਿੱਤੀ ਜਾਵੇ ਕੋਈ ਆਪ ਦੇ ਖਾਣ ਪੀਣ ਵਾਸਤੇ ਕੰਨ ਪਹ ਜਾਵੇ ਤੇ ਸਾਦੀ ਕੋਈ ਮਤ ਨਹੀਂ ਕਰਦਾ ਆਂਦੇ ਨੂੰ ਵੱਡੇ ਵੱਡੇ ਮੈਂ ਟੁਰ ਜਾਂਦੇ ਆ ਤੇ ਸਾਦੇ ਬਣੇ ਜੀ ਨਹੀਂ ਆਂਦੇ ਲਾ ਲਾ ਦੇ ਨੇ ਦੋ ਦਿਨ ਤੋਂ ਮੈਂ ਮਗਰ ਟਰੱਕਾਂ ਦੇ ਪਾਉਂਦਾ ਕਿਨਾਂ ਫਿਰ ਸਾਨੂੰ ਤਾਂ ਕੋਈ ਦੋ ਚਾਰਾਂ ਨੇ ਲਾ ਕੇ ਮੰਡੀ ਚੰਗੀ ਬਣਾਣੀ ਪੈਣੀ ਜੇ ਸਰਕਾਰ ਸਾਦੀ ਮਤ ਨਹੀਂ ਕਰਦੀ ਤਾਂ ਰੇਤ ਇਹ ਜਗ੍ਹਾ ਹੈ ਬਰੀਕ ਜਿਹਾ ਰੇਤਾ ਹੈ ਕਿਸੇ ਨੂੰ ਖਾਉਣੇ ਰੱਖ ਇਹਨੇ ਤਾਂ ਮਿੱਟੀ ਜੀ ਗੀ ਨਹੀਂ ਪਸੰਦ ਨਹੀਂ ਆਗਾ ਸਰਕਾਰ ਇਹ ਹੀ ਮੰਗੇ ਦੀ ਸਾਡੇ ਜ਼ਮੀਨ ਤਾਂ ਬਣਾ ਕੇ ਦੇ ਦੇਵੇ ਬਈ ਹੋਰ ਤਾਂ ਕੁਛ ਨਹੀਂ ਹੁੰਦਾ ਤਾਂ ਭਾਵੇਂ ਕਿਦੇ ਮਰਜ਼ੀ ਲਿ ਜਾਵੇ ਸਰਕਾਰ ਸਾਦੀ ਇਹ ਮੰਗੇ ਕੀਏ ਆਮ ਸਾਦੀ ਇਹ ਮੰਗੇ ਵੀ ਅਸੀਂ ਕੋਹਾ ਮਾੜੀ ਮੋਟੀ ਕਣਕ ਹੋ ਜਾਵੇ ਖਾਣ ਪੀਣ ਤਾਂ ਸਾਨੂੰ ਤਾਂ ਇੰਨਾ ਹੀ ਬੋਲਤੇ ਡੇਢ ਕਿੱਲੇ ਵਿੱਚ ਕਿਦਰੇ ਤਾਂ 3 ਫੁੱਟੇ ਕਿਰੇ 2 ਫੁੱਟੇ ਕਿਰੇ 4 ਫੁੱਟੇ ਤੇ ਕਿਦੇ 5 ਫੁੱਟ ਵੀ ਹੈ ਐਸ ਤੰਦਾ ਹੈਗਾ ਤੇ ਕੋਈ ਚਾਣ ਵਾਲਾ ਨਹੀਂ ਮਤ ਕਰ ਸਾਦੀ ਜੇ ਅਸੀਂ ਇਹਨੂੰ ਵਿੱਚੇ ਪੱਧਰ ਕਰਨੇ ਘਾੜ ਤੋਂ ਘਾੜ ਵੀ ਸਾਦਾ ਲੱਖ ਲੱਖ ਰੁਪਏ ਤੇ ਕਿੱਲਾ ਖਾਏ ਕਣਕੀ ਹੋਣੀ ਉਹਨੀ ਤੇ ਅਸੀਂ ਇਹਨੂੰ ਕੀ ਕਰੀਏ ਹਣ ਤੇ ਕੋਈ ਖਰੀਦਣ ਵਾਲਾ ਤਾਂ ਆਂਦਾ ਹੈ ਬਸ ਕਹਿੰਦਾ ਮਾੜਾ ਸੀ ਮੁਕਤੀ ਚਾਹ ਲੋ ਮੁਕਤੀ ਵੀ ਨਹੀਂ ਚਾਹਦੇ ਆ ਮੁਕਤ ਵੀ ਨਹੀਂ ਚਾਹਦੇ ਤੇ ਸਾਡੀ ਇਹ ਸਰਕਾਰ ਕੋ ਮੰਗੇ ਸਾਨੂੰ ਹੋਰ ਨਹੀਂ ਤਾਂ ਕੋਈ ਜ਼ਮੀਨ ਪੱਧਰ ਹੋ ਜਾਵੇ ਕੋਈ ਮਾੜੀ ਮੋਟੀ ਜਿਹੜੀ ਵੀ ਹੋ ਜਾ ਉੱਤੇ ਹੀ ਕਣਕ ਪਤਲੀ ਪੀਣੀ ਹੋ ਜਾਵੇ ਚਲ ਸਾਡੇ ਇੰਨੀ ਬੜੀ ਹੈ ਤੇ ਇਹ ਨੁਕਸ ਕਰ ਰਹੇ ਆ ਵੀ ਇਹ ਹੈਗੀ ਬਰੇਤੀ ਜੇ ਬਰੀਕ ਇਹ ਕੰਮ ਦਾ ਤਾਂ ਹੈ ਨਹੀਂ ਹੁਣ ਅਸੀਂ ਵੀ ਆਨੇ ਕਿਤੇ ਨਾ ਕਿਤੇ ਚੋਵੇ ਤੇ ਸਾਡੀ ਕੋਈ ਫਸਲ ਗੜੀਵੇ ਇਹ ਨਹੀਂ ਚਾਹੁੰਦਾ ਤਾਂ ਸਾਡੀ ਫਸਲ ਨਹੀਂ ਹੁੰਦੀ ਫਿਰ ਅਸੀਂ ਫਿਰ ਵਾਂਝੇ ਰਹਿ ਜਾਣਾ ਇਸ ਤਰ੍ਹਾਂ ਆ ਵੀ ਸਾਦੀ ਦੀ ਜਮੀਨ ਹੈ 1.5 ਕਿੱਲੇ ਕਿਤਰੇ ਮਾੜੀਆਂ ਮੋੜੇ ਮਸ਼ੀਨਾ ਚੱਲੀਆਂ ਜਿਹੜਾ ਕੋਈ ਚੰਗਾ ਚਾਹ ਦੇ ਪੈਲ ਤੇ ਹੈ ਇਹ ਤੇ ਕਾੜ ਦੁਗਾਤੀ 40 ਕਿੱਲਾ ਜਮੀਨ ਹੈ ਜਿਹੜੀ 에ਰੀਆ ਉਸ 에ਰੀਏ ਚ ਰੇਤਾ ਪੈ ਗਿਆ ਅਜੇ 30 40 ਕਿੱਲਾ ਪਿਆ ਵੀ ਹੈ ਚੰਗਾ ਚੰਗਾ ਵੀ ਚਾਹ ਦੇ ਨੇ ਉਹਨਾਂ ਤੋਂ ਵਿਚਾਰਤ ਕੀ ਬਣਨੀ ਜਿਹਨਾਂ ਦੇ ਵਿੱਚ ਊਟੀਆਂ ਚਾਹ ਨਹੀਂ ਉਥੋਂ ਚਾਲਿਓ ਜਮੀਨ ਤਾਂ ਬੇਕਾਰ ਹੀ ਹੈ ਸਾਦੀ ਇਹ ਮੰਗੇ ਸਾਰੀ ਸਰਕਾਰ ਕੋਲੋਂ ਵੀ ਸਾਰਿਆਂ ਨੂੰ ਜਮੀਨ ਪੱਧਰ ਕਰਕੇ ਦੇਵੇ ਤੇ ਫਸਲ ਗੜਵਾਵੇ